Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਦਰਸ਼ਕਾਂ ਦਾ। Punjab ਦੇ ਵਿੱਚ ਪਾਣੀਆਂ ਦਾ ਮੁੱਦਾ ਲਗਾਤਾਰ ਸੁਰਖੀਆਂ ਦੇ ਵਿੱਚ ਹੈ। ਖਾਸ ਤੌਰ ਤੇ Punjab ਦੇ ਵਿੱਚ ਜ਼ਮੀਨੀ ਪਾਣੀ ਜਿਹੜਾ ਲਗਾਤਾਰ ਦੂਸ਼ਿਤ ਹੋ ਰਿਹਾ ਹੈ, ਮਨੁੱਖੀ ਵਰਤੋਂ ਦੇ ਯੋਗ ਨਹੀਂ ਰਿਹਾ ਜਿਹੜਾ ਪਾਣੀ, ਉਸ ਨੂੰ ਲੈ ਕੇ ਲਗਾਤਾਰ ਚਿੰਤਾ ਦਾ ਇਜ਼ਹਾਰ ਵਿਗਿਆਨੀਆਂ ਵੱਲੋਂ ਵੀ ਕੀਤਾ ਜਾ ਰਿਹਾ ਤੇ ਆਮ ਲੋਕ ਵੀ Punjab ਦੇ ਪਾਣੀਆਂ ਦੇ ਦੂਸ਼ਿਤ ਹੋਣ ਨੂੰ ਲੈ ਕੇ ਚਿੰਤਿਤ ਨੇ। ਪਿਛਲੇ ਦਿਨੀ Punjab ਦੇ ਵਿੱਚ ਧਰਤੀ ਹੇਠਲੇ ਪਾਣੀ ਦੇ ਦੂਸ਼ਿਤ ਹੋਣ ਨੂੰ ਲੈ ਕੇ ਖਾਸ ਤੌਰ ਤੇ ਲੁਧਿਆਣਾ ਦੇ ਬੁੱਢਾ ਨਾਲਾ ਦੇ ਵਿੱਚ ਪਾਣੀ ਜਿਹੜਾ ਹੈ ਦੂਸ਼ਿਤ ਹੋ ਰਿਹਾ ਲਗਾਤਾਰ, ਜਿਸ ਕਾਰਨ Punjab ਦੇ ਧਰਤੀ ਹੇਠਲਾ ਪਾਣੀ ਵੀ ਦੂਸ਼ਿਤ ਹੋ ਰਿਹਾ, ਉਸ ਨੂੰ ਲੈ ਕੇ ਵੱਡੀ ਮੂਵਮੈਂਟ ਵੀ ਦੇਖਣ ਨੂੰ ਮਿਲੀ ਸੀ। ਤੇ ਹੁਣ ਭਾਰਤ ਸਰਕਾਰ ਦੇ ਜਲ ਸ਼ਕਤੀ ਮੰਤਰਾਲੇ ਦੀ ਰਿਪੋਰਟ ਦੇ ਵਿੱਚ ਵੀ Punjab ਦੇ ਪਾਣੀਆਂ ਬਾਰੇ ਬਹੁਤ ਚਿੰਤਾਜਨਕ ਤੇ ਸਨਸਨੀਖੇਜ ਖੁਲਾਸਾ ਹੋਇਆ ਹੈ। ਦਰਅਸਲ Punjab ਦੇ 12 ਜ਼ਿਲ੍ਹਿਆਂ ਦੇ ਵਿੱਚ ਆਰਸੈਨਿਕ ਵਾਲਾ, ਭਾਵ ਕੈਂਸਰ ਫੈਲਾਉਣ ਵਾਲੇ ਤੱਤਾਂ ਦੇ ਨਾਲ ਭਰਪੂਰ ਪਾਣੀ ਪਾਇਆ ਗਿਆ ਹੈ ਅਤੇ 20 ਜ਼ਿਲ੍ਹਿਆਂ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਬੇਹੱਦ ਜ਼ਿਆਦਾ ਪਾਈ ਗਈ ਹੈ, ਜੋ ਕਿ ਮਨੁੱਖੀ ਵਰਤੋਂ ਦੇ ਲਈ ਬੇਹੱਦ ਘਾਤਕ ਹੈ। ਜਲ ਸ਼ਕਤੀ ਮੰਤਰਾਲੇ ਵੱਲੋਂ ਲੋਕ ਸਭਾ ਦੇ ਵਿੱਚ ਰਿਪੋਰਟ ਪੇਸ਼ ਕੀਤੀ ਗਈ ਹੈ, ਜਿਸ ਰਿਪੋਰਟ ਦੇ ਵਿੱਚ Punjab ਦੇ 12 ਜ਼ਿਲ੍ਹਿਆਂ ਦੇ ਪਾਣੀ ਨੂੰ ਆਰਸੈਨਿਕ ਵਾਲਾ ਪਾਣੀ ਦੱਸਿਆ ਗਿਆ ਹੈ। ਆਰਸੈਨਿਕ ਦੀ ਜ਼ਿਆਦਾ ਮਾਤਰਾ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ। ਇਸ ਦੇ ਨਾਲ ਨਾਲ 20 ਜ਼ਿਲ੍ਹਿਆਂ ਦਾ ਪਾਣੀ ਨਾਈਟ੍ਰੇਟ ਦੀ ਮਾਤਰਾ ਇਸ ਦੇ ਵਿੱਚ ਬਹੁਤ ਜ਼ਿਆਦਾ ਹੈ। ਰਿਪੋਰਟ ਨੇ ਬੇਹੱਦ ਗੰਭੀਰ ਤੇ ਸਨਸਨੀਖੇਜ ਰਿਪੋਰਟ ਇਸ ਨੂੰ ਮੰਨਿਆ ਜਾ ਰਿਹਾ। Punjab ਵਾਸੀਆਂ ਦੇ ਲਈ ਵੀ ਇਹ ਬੇਹੱਦ ਚਿੰਤਾ ਦਾ ਵਿਸ਼ਾ ਹੈ। ਇਸ ਰਿਪੋਰਟ ਦੇ ਮੁਤਾਬਕ ਆਰਸੈਨਿਕ ਦੀ ਇੰਨੀ ਜ਼ਿਆਦਾ ਮਾਤਰਾ ਵਾਲੇ ਪਾਣੀ ਦੇ ਜਿਹੜੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਪਠਾਨਕੋਟ, ਪਟਿਆਲਾ, ਰੂਪਨਗਰ, ਤਰਨਤਾਰਨ, ਇਹ ਉਹ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਧਰਤੀ ਹੇਠਲੇ ਪਾਣੀ ਦੇ ਵਿੱਚ ਆਰਸੈਨਿਕ ਦੀ ਮਾਤਰਾ ਜਿਹੜੀ 10 ppb ਤੋਂ ਵਧੇਰੇ ਪਾਈ ਗਈ ਹੈ। ਭਾਵ ਮਨੁੱਖੀ ਵਰਤੋਂ ਦੇ ਲਈ ਇਹ ਪਾਣੀ ਠੀਕ ਨਹੀਂ ਹੈ। ਇਸ ਪਾਣੀ ਦੇ ਨਾਲ ਕੈਂਸਰ ਦੇ ਰੋਗ, ਚਮੜੀ ਰੋਗ, ਫੇਫੜਿਆਂ ਦੇ ਰੋਗ ਤੇ ਗੁਰਦਿਆਂ ਸੰਬੰਧੀ ਜਿਹੜੇ ਰੋਗ ਹੈ ਉਸ ਦੇ ਵਿੱਚ ਵਾਧਾ ਹੋਣ ਦਾ ਖਦਸ਼ਾ ਪਾਇਆ ਜਾ ਰਿਹਾ ਹੈ। ਇਸ ਰਿਪੋਰਟ ਦੇ ਮੁਤਾਬਕ ਪਾਣੀਆਂ ਦੇ ਲਗਭਗ 908 ਨਮੂਨਿਆਂ ਦੀ ਜਾਂਚ ਕੀਤੀ ਗਈ ਹੈ। ਇਹਨਾਂ ਨਮੂਨਿਆਂ ਦੇ ਵਿੱਚੋਂ 4.8% ਨਮੂਨੇ ਜਿਹੜੇ ਨੇ ਫੇਲ ਹੋਏ ਨੇ। ਇਸੇ ਤਰ੍ਹਾਂ ਜੇਕਰ ਨਾਈਟ੍ਰੇਟ ਦੀ ਮਾਤਰਾ ਦੀ ਗੱਲ ਕਰੀਏ ਤਾਂ 45 ਮਿਲੀਗ੍ਰਾਮ ਪ੍ਰਤੀ ਲੀਟਰ ਤੋਂ ਵੱਧ ਇਹ ਪਾਈ ਗਈ ਹੈ, ਜਿਸ ਦੇ ਵਿੱਚ ਬਠਿੰਡਾ ਜ਼ਿਲ੍ਹਾ ਸਭ ਤੋਂ ਵੱਧ ਪ੍ਰਭਾਵਿਤ ਪਾਇਆ ਗਿਆ। ਨਾਈਟ੍ਰੇਟ ਦੀ ਮਾਤਰਾ ਦੇ ਲਈ ਜਿਹੜੇ ਨੇ ਉਹ 900 ਤੋਂ ਵੱਧ ਨਮੂਨੇ ਲਏ ਗਏ ਸਨ, ਜਿਨ੍ਹਾਂ ਦੇ ਵਿੱਚੋਂ 116 ਨਮੂਨੇ ਫੇਲ ਪਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਨਾਈਟ੍ਰੇਟ ਦੀ ਜ਼ਿਆਦਾ ਮਾਤਰਾ ਨਵੇਂ ਪੈਦਾ ਹੋਏ ਬੱਚਿਆਂ ਦੇ ਲਈ ਗੰਭੀਰ ਜਿਹੜੇ ਵਿਗਾੜ ਹੈ ਉਹਨਾਂ ਦੀ ਸਿਹਤ ਦੇ ਵਿੱਚ ਪੈਦਾ ਕਰ ਸਕਦੀ ਹੈ। Punjab ਦੇ ਵਿੱਚ ਧਰਤੀ ਹੇਠਲੇ ਪਾਣੀ ਜਿਹੜਾ ਉਦਯੋਗਾਂ ਦੁਆਰਾ ਦੂਸ਼ਿਤ ਕੀਤੇ ਜਾਂਦੇ ਨੇ, ਅਜਿਹੇ ਇਲਜ਼ਾਮ ਲਗਾਤਾਰ ਲੱਗਦੇ ਨੇ ਤੇ ਮੀਡੀਆ ਦੇ ਵਿੱਚ ਤੇ ਲੋਕਾਂ ਦੇ ਵਿੱਚ ਵੀ ਇਹ ਮੁੱਦਾ ਲਗਾਤਾਰ ਛਾਇਆ ਹੋਇਆ। ਖਾਸ ਤੌਰ ਤੇ ਇੰਡਸਟਰੀਜ਼ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਕੈਮੀਕਲ ਵਾਲਾ ਪਾਣੀ ਜਿਹੜਾ ਬਿਨਾਂ ਟਰੀਟ ਕੀਤੇ ਸਿੱਧਾ ਹੀ ਧਰਤੀ ਦੇ ਵਿੱਚ ਬੋਰ ਕਰਕੇ ਸੁੱਟ ਦਿੱਤਾ ਜਾਂਦਾ।
ਜ਼ੀਰਾ ਦੀ ਸ਼ਰਾਬ ਫੈਕਟਰੀ ਵੀ ਇਸ ਦੀ ਉਦਾਹਰਨ ਹੈ, ਜਿਸ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਪਾਇਆ ਗਿਆ ਸੀ। ਤੇ ਉਧਰ ਲੁਧਿਆਣਾ ਦੇ ਵਿੱਚ ਵੀ ਡਾਈਂਗ ਦੀਆਂ ਜਿਹੜੀਆਂ ਫੈਕਟਰੀਆਂ ਨੇ, ਉਹਨਾਂ ਉੱਪਰ ਵੀ ਇਹ ਲਗਾਤਾਰ ਇਲਜ਼ਾਮ ਲੱਗਦੇ ਨੇ ਕਿ ਡਾਈਂਗ ਯੂਨਿਟਾਂ ਦੇ ਵਿੱਚ ਜਿਹੜਾ ਪਾਣੀ ਹੈ ਬਿਨਾਂ ਟਰੀਟ ਕੀਤੇ ਸਿੱਧਾ ਧਰਤੀ ਦੇ ਵਿੱਚ ਪਾਇਆ ਜਾਂਦਾ, ਜਿਸ ਕਾਰਨ ਮਾਲਵੇ ਖੇਤਰ ਦੇ ਵਿੱਚ ਜਿਹੜੀ ਪਾਣੀ ਹੈ ਉਹ ਵੱਡੇ ਪੱਧਰ ਤੇ ਦੂਸ਼ਿਤ ਹੋਇਆ ਤੇ ਬਿਮਾਰੀਆਂ ਵੀ ਫੈਲੀਆਂ। ਇਸ ਦੇ ਨਾਲ ਨਾਲ ਹੋਰ ਵੱਡਾ ਕਾਰਨ ਜਿਹੜਾ ਦੂਸ਼ਿਤ ਹੋਣ ਦਾ ਮੰਨਿਆ ਜਾਂਦਾ, ਉਹ ਸਾਡੇ ਜਿਹੜੇ ਖੇਤੀਬਾੜੀ ਦੇ ਵਿੱਚ ਕੈਮੀਕਲ ਯੂਜ਼ ਕੀਤੇ ਜਾਂਦੇ ਨੇ, ਚਾਹੇ ਉਹ ਨਦੀਨ ਨਾਸ਼ਕ ਹੋਣ, ਕੀਟਨਾਸ਼ਕ ਹੋਣ ਜਾਂ ਫਿਰ ਖਾਦਾਂ ਹੋਣ, ਇਹਨਾਂ ਦੇ ਨਾਲ ਵੀ ਜਿਹੜਾ ਧਰਤੀ ਹੇਠਲਾ ਪਾਣੀ ਹੈ ਲਗਾਤਾਰ ਦੂਸ਼ਿਤ ਹੁੰਦਾ ਹੈ। ਸੋ ਕਈ ਮਾਮਲੇ ਸਾਹਮਣੇ ਆਏ ਨੇ, ਲਗਾਤਾਰ ਪਾਣੀ ਦੇ ਪ੍ਰਦੂਸ਼ਣ ਫੈਲਾਉਣ ਦੇ ਨਾਲ ਬਿਮਾਰੀਆਂ ਦੇ ਮਾਮਲੇ ਵੀ ਜਿਹੜੇ ਵਧੇ ਨੇ। ਮਾਲਵਾ ਦੇ ਵਿੱਚ ਖਾਸ ਤੌਰ ਤੇ ਕੈਂਸਰ ਦਾ ਕਾਰਨ ਵੀ ਇਹ ਦੂਸ਼ਿਤ ਪਾਣੀ ਹੀ ਮੰਨਿਆ ਜਾਂਦਾ। 100 ਤੋਂ ਵੱਧ ਬਲਾਕ ਹੈ ਜਿਹੜੇ Punjab ਦੇ ਵਿੱਚ, ਉਹ ਬਲੈਕ ਜ਼ੋਨ ਦੇ ਵਿੱਚ ਚਲੇ ਗਏ ਨੇ, ਭਾਵ ਧਰਤੀ ਹੇਠਲਾ ਪਾਣੀ ਬੇਹੱਦ ਡੂੰਘਾ ਚਲਾ ਗਿਆ, ਭਾਵ ਧਰਤੀ ਦੇ ਪੱਤਣ ਦਾ ਜਿਹੜਾ ਥੱਲੇ ਚਲੇ ਜਾਣਾ ਵੀ ਵੱਡੀ ਸਮੱਸਿਆ ਪਾਣੀ ਦੀ। ਸੋ Punjab ਦੇ ਲੋਕ ਪਾਣੀਆਂ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਸਕਦੇ ਨੇ। ਆਖਰ ਪੀਣ ਵਾਲਾ ਪਾਣੀ ਕਦੋਂ ਤੱਕ ਸ਼ੁੱਧ ਮਿਲਦਾ ਰਹੇਗਾ, ਉਪਲਬਧਤਾ ਹੁੰਦੀ ਰਹੇਗੀ, ਇਹ ਇੱਕ ਵੱਡਾ ਸਵਾਲ ਹੈ। ਪਰ ਲਗਾਤਾਰ ਪ੍ਰਦੂਸ਼ਿਤ ਹੋ ਰਹੇ ਪਾਣੀ ਦੇ ਕਾਰਨ Punjab ਦੇ ਵਿੱਚ ਪਾਣੀਆਂ ਦਾ ਸੰਕਟ ਖੜ੍ਹੇ ਹੋਣਾ ਕੋਈ ਵੱਡੀ ਗੱਲ ਨਹੀਂ ਹੈ ਤੇ ਬਹੁਤ ਬਹੁਤ ਜਲਦੀ ਅਜਿਹਾ ਸੰਕਟ ਦੇਖਣ ਨੂੰ ਸਾਨੂੰ ਮਿਲ ਸਕਦਾ ਹੈ। ਸੋ ਇਸ ਖਤਰੇ ਤੋਂ ਪਹਿਲਾਂ Punjab ਦੇ ਲੋਕ ਸੁਚੇਤ ਹੋ ਜਾਣ ਅਤੇ ਪਾਣੀ ਨੂੰ ਬਚਾਉਣ ਦਾ ਯਤਨ ਕਰਨ, ਚਾਹੇ ਉਹ ਡੂੰਘਾ ਹੋ ਰਿਹਾ ਪਾਣੀ ਹੈ, ਚਾਹੇ ਉਹ ਪ੍ਰਦੂਸ਼ਿਤ ਹੋ ਰਿਹਾ ਪਾਣੀ ਹੈ। ਸਰਕਾਰਾਂ ਨੂੰ ਤੇ ਲੋਕਾਂ ਨੂੰ ਆਪ ਹੀ ਸੁਚੇਤ ਹੋਣਾ ਪਵੇਗਾ, ਤਾਂ ਹੀ Punjab ਦੀ ਇਹ ਮੁਸ਼ਕਿਲ ਜਿਹੜੀ ਹੈ ਉਹ ਹੱਲ ਹੋ ਸਕੇਗੀ।